ਅੱਜ ਆਪਾਂ ਪਰਮਲ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ। ਇਸ ਤਰੀਕੇ ਨਾਲ ਬਣਾਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਹੀ ਸੌਖਾ ਤਰੀਕਾ, ਜਲਦੀ ਬਣ ਜਾਂਦੀ ਹੈ ਇਸ ਤਰੀਕੇ ਨਾਲ। ਪਹਿਲਾਂ ਆਪਾਂ ਹੁਣ ਪਰਮਲ ਕੱਟ ਲੈਨੇ ਹਾਂ ਤੇ ਵਿੱਚ ਹੁੰਦੇ ਥੋੜ੍ਹੇ ਜਿਹੇ ਪੱਕੇ ਵੀ ਹੁੰਦੇ ਆ ਤੇ ਉਹਨਾਂ ਦਾ ਬਹੁਤ ਵਧੀਆ ਟੇਸਟ ਹੁੰਦਾ ਜੀ ਟਮਾਟਰ ਵਰਗਾ, ਤੇ ਉਹਨਾਂ ਨੂੰ ਵੀ ਵਿੱਚ ਹੀ ਪਾਵਾਂਗੇ ਆਪਾਂ। ਤੇ ਆਪਾਂ ਹੁਣ ਸਾਰੇ ਪਰਮਲ ਕੱਟ ਲਏ ਆ ਤੇ ਇੱਧਰ ਆਪਾਂ ਹੁਣ ਕਰਦੇ ਹਾਂ ਜੀ ਆਲੂ ਕੱਟ ਕੇ ਤੇ ਪਾਣੀ ਦੇ ਵਿੱਚ ਪਾ ਲੈਂਦੇ ਹਾਂ ਤੇ ਇਹਨਾਂ ਨੂੰ ਉਬਲਣ ਵਾਸਤੇ ਰੱਖ ਦਿਆਂਗੇ। ਜਲਦੀ ਉਬਲ ਆਉਂਦੇ ਆ ਕੱਟੇ ਵੇ ਆਲੂ ਵਿੱਚ ਪਾਏ ਵੇ ਪਾਣੀ ਦੇ। ਤੇ ਹੁਣ ਆਪਾਂ ਇਹਨਾਂ ਨੂੰ ਰੱਖਤਾ ਜੀ ਉਬਲਣ ਵਾਸਤੇ। ਤੇ ਤੜਕੇ ਦਾ ਵੀ ਆਪਾਂ ਸਾਰਾ ਸਮਾਨ ਸਾਰਾ ਛਿੱਲ ਲਿਆ, ਕੱਟ ਲਿਆ। ਤੇ ਹੁਣ ਆਪਾਂ ਚੌਪਰ ਦੇ ਵਿੱਚ ਪਾ ਕੇ ਤੇ ਇਹਨੂੰ ਵੀ ਆਪਾਂ ਹੁਣ ਸਾਰੇ ਨੂੰ ਚੌਪ ਕਰ ਲੈਂਦੇ ਹਾਂ ਸਮਾਨ ਨੂੰ, ਤੜਕੇ ਦਾ ਸਮਾਨ ਤਿਆਰ ਕਰ ਲੈਂਦੇ ਹਾਂ। ਹੁਣ ਆਪਣਾ ਇਹ ਸਾਰਾ ਸਮਾਨ ਵਧੀਆ ਚੌਪ ਹੋ ਚੁੱਕਿਆ ਤੇ ਬਹੁਤ ਵਧੀਆ ਬਣ ਗਿਆ। ਤੇ ਇੱਧਰ ਆਪਣੇ ਆਲੂ ਵੀ ਉਬਲਣ ਲੱਗ ਗਏ ਜੀ ਤੇ ਆਲੂ ਹੁਣ ਜਲਦੀ ਉਬਲੇ ਆਉਣਗੇ, ਨਰਮ ਹੋ ਜਾਣਗੇ ਜਲਦੀ। ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਨਮਕ ਇਹਨਾਂ ਦੇ ਉਬਲਦਿਆਂ ਦੇ। ਨਮਕ ਵੀ ਵਧੀਆ ਪਾਣੀ ਦੇ ਵਿੱਚ ਪਾਇਆ ਹੋਇਆ ਤੇ ਆਲੂਆਂ ਦੇ ਵਿੱਚ ਰਚ ਜੂਗਾ। ਤੇ ਹੁਣ ਆਪਾਂ ਲਾ ਕੇ ਰੱਖ ਦਿੰਦੇ ਹਾਂ ਜੀ ਠੰਡਾ ਹੋਣ ਵਾਸਤੇ ਸਾਰਾ ਸਮਾਨ ਆਲੂ ਆਪਾਂ। ਤੇ ਇੱਧਰ ਤੜਕੇ ਦਾ ਸਮਾਨ ਆਪਣਾ ਹੁਣ ਤਿਆਰ ਹੈ ਤੇ ਆਪਾਂ ਤੇਲ ਪਾ ਲਿਆ ਕੜਾਹੀ ਦੇ ਵਿੱਚ। ਤੇ ਤੇਲ ਦੇ ਵਿੱਚ ਬਹੁਤ ਟੇਸਟੀ ਬਣਦੇ ਆ ਪਰਮਲ, ਘਿਓ ਵੀ ਪਾ ਸਕਦੇ ਹਾਂ ਆਪਾਂ ਇੱਥੇ। ਤੇ ਹੁਣ ਆਪਾਂ ਤੇਲ ਪਾ ਕੇ ਇਹਦੇ ਵਿੱਚ ਜੀਰਾ ਪਾ ਲਿਆ ਤੇ ਵਿੱਚ ਆਪਾਂ ਤੜਕੇ ਦਾ ਸਮਾਨ ਪਾਉਂਦੇ ਹਾਂ ਸਾਰਾ ਤੇ ਲਾਉਂਦੇ ਹਾਂ ਜੀ ਆਪਾਂ ਹੁਣ ਤੜਕਾ ਚੰਗੀ ਤਰ੍ਹਾਂ ਭੁੰਨਦੇ ਹਾਂ ਤੜਕਾ ਆਪਾਂ ਹੁਣ। ਤੜਕਾ ਆਪਣਾ ਹੁਣ ਭੁੱਜਣ ਲੱਗ ਗਿਆ ਜੀ ਵਧੀਆ। ਹੁਣ ਆਪਾਂ ਵਿੱਚ ਪਾ ਲੈਂਦੇ ਹਾਂ ਜੀ ਪਰਮਲ। ਅੱਧਾ ਕੁ ਭੁੱਜ ਗਿਆ ਆਪਣਾ ਤੜਕਾ, ਅੱਧਾ ਕੁ ਹੁਣ ਪਰਮਲਾਂ ਦੇ ਨਾਲ ਭੁੱਜ ਜੂਗਾ। ਤੇ ਵਿੱਚ ਆਪਾਂ ਹੁਣ ਪਰਮਲ ਪਾ ਕੇ ਤੇ ਇਹਨਾਂ ਨੂੰ ਵੀ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇੱਧਰ ਛਿੱਲਦੇ ਹਾਂ ਜੀ ਆਲੂ। ਆਲੂ ਆਪਣੇ ਠੰਡੇ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਹਾਂ। ਛਿੱਲ ਕੇ ਸਾਰਿਆਂ ਨੂੰ ਵਧੀਆ ਤਿਆਰ ਕਰ ਲਾਂਗੇ ਆਪਣਾ। ਤੇ ਆਲੂ ਵੀ ਆਪਣੇ ਹੁਣ ਵਧੀਆ ਛਿੱਲ ਕੇ ਤੇ ਆਪਾਂ ਕੱਟ ਲਏ, ਛੋਟੇ ਛੋਟੇ ਪੀਸ ਬਣਾ ਲਏ ਆ। ਤੇ ਹੁਣ ਆਪਣੇ ਇੱਧਰ ਪਰਮਲ ਵੀ ਅੱਗੇ ਨਾਲੋਂ ਨਰਮ ਹੋ ਗਏ ਤੇ ਤੜਕਾ ਵੀ ਭੁੱਜ ਚੁੱਕਿਆ ਹੁਣ ਸਾਰਾ। ਤੇ ਹੁਣ ਵਿੱਚ ਹੀ ਆਪਾਂ ਪਾ ਦਿੰਦੇ ਹਾਂ ਜੀ ਆਲੂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਆਲੂਆਂ ਨੂੰ ਵੀ।
ਬਹੁਤ ਟੇਸਟੀ ਬਣਦੀ ਹੈ ਸਬਜ਼ੀ ਇਸ ਤਰੀਕੇ ਨਾਲ। ਪਰਮਲ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ, ਝਾੜ ਕਰੇਲਿਆਂ ਵਰਗੀ ਬਣਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਵਿੱਚ ਪਾ ਦਿੰਦੇ ਹਾਂ ਆਪਾਂ ਨਮਕ, ਤੇ ਹੋਰ ਨਮਕ ਰਾਜੂਗਾ ਕੁਛ ਨਮਕ ਆਪਾਂ ਪਹਿਲਾਂ ਆਲੂਆਂ ਦੇ ਵਿੱਚ ਪਾਇਆ, ਵਿੱਚ ਆਪਾਂ ਲਾਲ ਮਿਰਚ ਪਾ ਦਿੰਦੇ ਹਾਂ ਥੋੜ੍ਹੀ ਜਿਹੀ, ਮਿਰਚ ਤੜਕੇ 'ਚ ਵੀ ਪਾਈ ਹੋਈ ਆ, ਤੇ ਹਲਦੀ ਪਾਊਡਰ, ਧਨੀਆ ਮਸਾਲਾ, ਸਾਰਾ ਸਮਾਨ ਵਿੱਚ ਪਾ ਕੇ ਤੇ ਆਪਾਂ ਇਹਨੂੰ ਫੇਰ ਮਿਕਸ ਕਰ ਦਿੰਦੇ ਹਾਂ ਸਾਰੇ ਸਮਾਨ ਨੂੰ। ਇਹ ਆਪਾਂ ਹੁਣ ਚੰਗੀ ਤਰ੍ਹਾਂ ਸਾਰਾ ਵਧੀਆ ਮਿਕਸ ਕਰ ਲਿਆ ਤੇ ਥੋੜ੍ਹਾ ਜਿਹਾ ਚਿਰ ਆਪਾਂ ਢੱਕ ਦਿੰਨੇ ਹਾਂ, ਤੇ ਭਾਫ ਨਾਲ ਬਹੁਤ ਹੀ ਵਧੀਆ ਸਬਜ਼ੀ ਬਣ ਜੂਗੀ ਆਪਣੀ ਇਹ। ਹੁਣ ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ।